ਹਾਂਜੀ ਦੋਸਤੋ, fortuner ਲਵਰਸ ਦੇ ਲਈ ਲੈ ਕੇ ਆਏ ਸੀ ਬਹੁਤ ਹੀ ਸ਼ਾਨਦਾਰ A1 condition ਦੀ ਗੱਡੀ ਦੋਸਤੋ, ਘਰੇ ਖੜੀ, ਬਹੁਤ ਹੀ ਘੱਟ ਚੱਲੀ ਹੋਈ। ਤੁਹਾਡੇ ਸਾਹਮਣੇ ਗੱਡੀ ਦੀ ਕੰਡੀਸ਼ਨ ਦਿਖਾ ਰਿਹਾ। ਸਰਵਿਸ ਤੁਹਾਨੂੰ ਔਨ ਰਿਕਾਰਡ ਮਿਲੂਗੀ। 15 ਮਾਰਚ 2025 ਨੂੰ ਸਰਵਿਸ ਗੱਡੀ ਦੀ ਕਰਾਈ ਗਈ ਹੈ। ਨਵੇਂ ਟਾਇਰ ਯੋਕੋਹਾਮਾ ਦੇ ਹੁਣੀ ਪਵਾਏ ਨੇ, 500 ਕਿਲੋਮੀਟਰ ਵੀ ਨਹੀਂ ਚੱਲੇ। ਗੱਡੀ ਦਾ ਮੀਟਰ ਦੇਖ ਲਓ ਦੋਸਤੋ, ਬਹੁਤ ਹੀ ਘੱਟ ਚੱਲੀ ਹੋਈ ਗੱਡੀ ਹੈ, ਬਹੁਤ ਹੀ Showroom Condition ਗੱਡੀ ਹੈ। ਪੁਸ਼ ਬਟਨ ਸਟਾਰਟ ਹੈ। ਗੱਡੀ ਦਾ ਇੰਟੀਰੀਅਰ ਤੁਹਾਨੂੰ ਸਾਰਾ ਅਸੀਂ ਦਿਖਾ ਰਹੇ ਹਾਂ। ਨਵੀਂ ਮੈਟਿੰਗ ਤੇ ਸੀਟ ਕਵਰ ਸਾਰੇ ਟੌਪ ਫਾਰਮ ਦੇ ਹੁਣੀ ਪਵਾਏ ਨੇ। ਆਲ ਓਰੀਜਨਲ ਪੇਂਟ ਦੇ ਨਾਲ ਸੀਲਡ ਇੰਜਨ ਤੁਹਾਨੂੰ ਗੱਡੀ ਦਾ ਮਿਲੂਗਾ, ਸਾਡੀ ਫੁੱਲ ਗਾਰੰਟੀ ਹੈ ਦੋਸਤੋ। ਚਾਰੇ ਪਾਸੇ ਤੁਹਾਨੂੰ ਗੱਡੀ ਦੇ ਘੁੰਮ ਕੇ ਅਸੀਂ ਦਿਖਾ ਰਹੇ ਹਾਂ। ਸਾਰੀ ਗੱਡੀ ਸਕ੍ਰੈਚ ਲੈਸ ਹੈ, A1 condition ਦੀ ਗੱਡੀ ਹੈ, ਪੂਰੀ ਚਮਕਦੀ ਗੱਡੀ ਪਈ ਹੈ। ਤਾਕੀਆਂ ਦੇ ਨੀਚੇ ਆਹ ਲੋਗੋ ਜਿਹੇ ਵੀ ਚੱਲਦੇ ਨੇ। ਇੱਕ ਪੈਸੇ ਦਾ ਕੰਮ ਹੋਣ ਵਾਲਾ ਨਹੀਂ ਗੱਡੀ ਤੇ ਦੋਸਤੋ। ਬੀਮਾ, ਪ੍ਰਦੂਸ਼ਣ ਤੁਹਾਨੂੰ ਸਾਰਾ ਕੰਪਲੀਟ ਮਿਲੂਗਾ, ਸਾਰੇ ਡਾਕੂਮੈਂਟ ਕੰਪਲੀਟ ਮਿਲਣਗੇ। ਸਾਡੇ ਸੂਬੇਦਾਰ ਸਾਹਿਬ ਨੇ ਬਹੁਤ ਹੀ ਸ਼ੌਂਕ ਦੇ ਨਾਲ ਗੱਡੀ ਰੱਖੀ ਦੋਸਤੋ। ਟੂਰਿਸਟ ਵੀਜ਼ਾ ਆ ਗਿਆ ਅੰਕਲ ਜੀ ਦਾ, ਜਿਸ ਕਰਕੇ ਬਾਹਰ ਜਾ ਰਹੇ ਨੇ ਤੇ ਗੱਡੀ ਕਰਨੀ ਪੈ ਰਹੀ ਹੈ ਸੇਲ, ਕਿਉਂਕਿ ਖੜੀ ਖੜੀ ਖਰਾਬ ਹੋ ਜਾਊਗੀ। ਤੁਹਾਨੂੰ ਇੰਜਨ ਵੀ ਗੱਡੀ ਦਾ ਦਿਖਾਤਾ ਦੋਸਤੋ, ਜਮਾ ਨਵਾਂ ਇੰਜਨ ਹੈਗਾ, ਪੂਰਾ ਸਾਫ਼ ਪਿਆ ਇੰਜਨ, 100% ਕੰਡੀਸ਼ਨ ਹੈ ਇੰਜਨ ਦੀ। ਚੈੱਕ ਕਰ ਲਓ ਦੋਸਤੋ। ਜਦੋਂ ਵੀ ਗੱਡੀ ਦੇਖਣੀ ਹੈ ਤੁਸੀਂ ਬਰਨਾਲੇ ਆ ਕੇ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਜਿਹਨੇ ਲੈਣੀ ਹੈ ਵੀਰ ਬਣ ਕੇ ਉਹੀ ਕਾਲ ਕਰੇ। ਗੱਡੀ Showroom Condition ਹੈ, ਇਸ ਦੀ ਗਾਰੰਟੀ ਅਸੀਂ ਦਿੰਦੇ ਹਾਂ। ਧੰਨਵਾਦ।